ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਹਜੇ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਮੰਨ ਕੇ ਚੱਲੋ ਵੀ ਘਰੇਲੂ ਪਸ਼ੂਆਂ ਚੋਂ ਇਹ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ।
ਹਾਂ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਬਾਈ?
ਹਾਂ ਠੀਕ ਹੈ ਬਾਈ, ਵਧੀਆ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਬਾਈ ਨਾਮ ਗੁਰਤੇਜ ਸਿੰਘ, ਪਿੰਡ ਮੌੜ ਨਾਭਾ, ਕੋਠੇ ਦਲਮਸ਼ਰ, ਬਰਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਸਹਿਣੇ ਦੇ ਤੇ ਤਪੇ ਦੇ ਵਿਚਾਲੇ ਹੋਈ, ਪੱਖੋਂ ਕੈਂਚੀਆਂ ਲਵੇ।
ਠੀਕ ਆ। ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪਿਆ, ਨੇੜੇ ਪਿੰਡ ਹੋਰ ਕਿਹੜਾ ਰਹਿ ਜਾਂਦਾ ਜੀ? ਠੀਕ ਆ ਬਾਈ, ਆਪਣਾ। ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਸੱਤ ਸੌ ਅਠੱਤੀ ਛੇ ਚੁਰਾਨਵੇਂ ਛੇ ਸੌ ਅਠੱਤੀ ਉਨਾਸੀ ਚਾਰ ਸੌ ਚੁਰਾਸੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਝੋਟੀ ਦੇਖ ਰਹੇ ਹਾਂ ਆਪਣੇ ਘਰ ਦੀ ਹੋਈ ਆ, ਕਿਹੜਾ ਸੂਆ ਸੂੰਦੀ ਆ?
ਹਾਂ ਘਰ ਦੀ ਬਾਈ, ਦੂਜੇ ਸੂਏ ਸੂ ਰਹੀ ਬਾਈ।
ਦੂਜਾ ਸੂਆ ਸੂੰਦੀ ਆ। ਕੀ ਰਿਕਾਰਡ ਰਿਹਾ ਬਾਈ ਪਿਛਲੇ, ਕੀ ਰਿਕਾਰਡ ਰਿਹਾ ਪਿਛਲੇ ਸੂਏ?
ਹਾਂ ਹੈਂ, ਪਿਛਲੇ ਬਾਰਾਂ ਕਿਲੋ ਬਾਈ ਚੋਂਦਾ ਰਿਹਾ ਕੱਟਰੂ ਨੂੰ ਛੱਡ ਕੇ।
ਠੀਕ ਆ, ਊਂ ਠੰਡੀ ਸੀ ਲਾ।
ਹਾਂ ਠੰਡੀ ਸ਼ੀਲਾ, ਕੋਈ ਐ ਨਹੀਂ ਕੋਈ
ਠੀਕ ਆ, ਕਿੰਨਾ ਕੁ ਟਾਈਮ ਦੁੱਧ ਦੇ ਦਿੰਦੀ ਹੈ?
ਬਾਈ। ਸਾਢੇ ਕੇ ਸੱਤ ਮਹੀਨੇ ਆ, ਸਾਢੇ ਕੇ ਛੇ ਮਹੀਨੇ ਦੁੱਧ ਦਿੱਤਾ।
ਠੀਕ ਹੈ ਬਾਈ।
ਹੂੰ ਚਵਾਈ ਠੀਕ ਸੀ ਬਾਈ।
ਤੇ ਚਵਾਈ ਚਵਾਈ ਕਿਵੇਂ ਲੱਗੀ? ਠੀਕ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਸੀ।
ਹਾਂ ਸਾਢੇ ਕੇ ਹੈਂ ਬਾਈ, ਐਂ ਤਾਂ ਮੈਂ ਦੇਖੀਆਂ, ਮੇਰਾ ਲਿਹਾਜ਼ ਵਾਲਾ ਡਾਕਟਰ ਆ, ਮੈਂ ਉਹਨੂੰ ਵਧੀਆ ਹੀ ਲਵਾਉਣਾ ਉਹਨਾਂ।
ਤੇ ਕਿਹੜੇ ਸੀਮਨ ਦੀ ਆ ਪਤਾ ਬਾਈ?
ਮੈਂ ਅਨਪੜ੍ਹ ਬੰਦਿਆਂ ਵਾਲਾ ਇੰਨਾ ਮੈਂ ਉਹ ਨਹੀਂ, ਉਹ ਮੁੰਡਾ ਸਾਡਾ ਘਰ ਦਾ ਹੀ ਆ, ਉਸੇ ਤੋਂ ਲਵਾਉਣਾ ਉਹਨਾਂ, ਵਧੀਆ ਹੀ ਲਵਾਉਣਾ, ਸਿਰੇ ਦੀ ਕਹਿਣਾ ਉਹਨਾਂ।
ਠੀਕ ਹੈ ਬਾਈ, ਥਣ ਬਾਈ। ਠੀਕ ਹੈ ਬਾਈ, ਠੀਕ ਹੈ ਬਾਈ। ਥਣ ਬਾਈ ਚੈੱਕ ਕਰੋ, ਬੜਾ ਚੰਗਾ ਲੱਗਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਪਿਆ। ਤੇ ਬਣਦੀ ਬੁਣਦੀ ਕਿਵੇਂ, ਲੇਵਾ ਕਿੰਨਾ ਕੁ ਤਿਆਰ ਕਰ?
ਵਧੀਆ ਬਣਾਉਂਦੀ ਆ ਬਾਈ ਯਾਰ।
ਠੀਕ ਆ, ਲੇਵਾ ਬਾਈ ਕਹਿੰਦੇ ਬਾਈ ਬਹੁਤ ਸੋਹਣਾ ਤਿਆਰ ਕਰਦੀ ਆ। ਬਾਕੀ ਥਣ ਦੀ ਕੁਆਲਿਟੀ ਚੈੱਕ ਕਰੋ।
ਅੱਠ ਤਰੀਕ ਨੂੰ ਪੂਰਾ ਹੋ ਰਿਹਾ ਸਾਨੂੰ।
ਠੀਕ ਆ, ਅੱਠ ਤਰੀਕ ਨੂੰ ਬਾਈ ਕਹਿੰਦਾ ਬਾਈ ਦਿਨ ਪੂਰੇ ਆ। ਤੇ ਬਾਈ ਖੋਲ ਦੋ ਇਧਰ ਨੂੰ ਮੜੀ ਤੋੜ ਦੋ ਖੋਲ ਕੇ। ਪਲੀ ਵੀ ਚੰਗੀ ਆ ਬਾਈ, ਬਰੀਡ ਵੀ ਕਰਮ ਵਾਲੀ ਫੁੱਲ ਚੰਗੀ ਆ। ਬਾਕੀ ਇਹ ਸਿੰਗਾਂ ਦੀ ਕੁਆਲਿਟੀ ਦੀ ਗੱਲ ਕਰੀਏ ਬਹੁਤ ਚੰਗੀ ਹੈਗੀ। ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਦੀ ਆ। ਪਲੀ ਵੀ ਚੈੱਕ ਕਰੋ ਬਾਈ, ਚੜਾਈ ਚੜੂਈ ਫੁੱਲ ਆ। ਬਾਕੀ ਐ ਲਾ ਲਓ ਜਿਹੜੇ ਨੂੰ ਅਗਲਾ ਕਹਿੰਦਾ ਮੰਜਾ ਡਹਿੰਦਾ ਕਿ ਇੰਨੀ ਕਰਮ ਵਾਲੀ ਚੌੜੀ ਆ ਪਿੱਛੇ ਤੋਂ। ਪਲੀ ਵੀ ਦੇਖੋ। ਤੇ ਬਾਈ ਫਿਰ ਮੁੱਲ ਇਹਦਾ ਕੀ ਰਹੂਗਾ?
ਮੁੱਲ ਫੋਨ ਤੇ ਹੀ ਕਰ ਦਾਂਗੇ।
ਮੁੱਲ ਜਾਇਜ਼ ਹੀ ਹੋਊਗਾ।
ਹਾਂ ਜਾਇਜ਼ ਹੀ ਹੋਊ
ਠੀਕ ਆ, ਮੁੱਲ ਬਾਈ ਕਹਿੰਦਾ ਕਰਾਂਗੇ ਬਾਈ ਫੋਨ ਤੇ, ਤੇ ਮੁੱਲ ਜਾਇਜ਼ ਹੋਊ। ਚਾਰੂ ਚੂਰੂ ਕਿਵੇਂ ਆ ਬਾਈ?
ਪੂਰਾ, ਕੁਛ ਮਰਜ਼ੀ ਆ ਪਾਈ ਚਲੋ, ਹਰੇਕ ਚੀਜ਼ ਉਹ ਆ, ਕੋਈ ਐਂ ਦੀ ਕੋਈ ਚੀਜ਼ ਦਾ ਕੋਈ ਦਾਣਾ ਕੁਛ ਮਰਜ਼ੀ ਆ ਪਾਓ।
ਠੀਕ ਆ, ਮਤਲਬ ਹਰੇਕ ਚੀਜ਼ ਠੀਕ ਆ। ਹਜੇ ਤਾਂ ਬਾਈ ਐ ਮੰਨ ਲਓ ਵੀ ਕੱਚੀ ਕੱਚੀ ਪਈ ਆ, ਜਦੋਂ ਨੂੰ ਸੂਣਾ ਨਾ ਸਾਰੀਆਂ ਬਲਟਲਾਂ ਕੱਢ ਕੇ ਸੂਗੀ ਕਰਮ ਵਾਲੀ। ਬਾਕੀ ਥਣ ਦੀ ਇਹ ਗੱਲ ਕਰੀਏ, ਥਣ ਬਹੁਤ ਚੰਗਾ ਲੱਗਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ।
ਹਰ ਪੀਤੀ ਆ।
ਇਧਰੋਂ ਵੀ ਆਪਾਂ ਚੈੱਕ ਕਰਾਨੇ। ਜੇ ਗੱਲ ਕਰੀਏ ਗਾੜੀ ਤੇ ਪਛਾੜੀ ਫੁੱਲ ਚੰਗੀਆਂ ਦੋਵੇਂ ਬਾਈ, ਹਵਾਨਾ ਦੋਵਾਂ ਪਾਸਿਆਂ ਨੂੰ ਤਿਆਰ ਕਰੂਗੀ, ਜਿੰਨਾ ਮਗਰ ਨੂੰ ਹੋਊਗਾ ਉਨਾ ਹੀ ਮੂਹਰ ਨੂੰ ਹੋਊਗਾ। ਹਜੇ ਕੱਚੀ ਪਈ ਆ। ਕਿੰਨੇ ਦਿਨਾਂ ਦੀ ਕਹਿੰਦੇ ਸੀ ਬਾਈ ਕੱਚੀ ਆ?
ਅੱਠ ਤਰੀਕ ਨੂੰ ਦਿਨ ਪੂਰੇ ਹੋਣੇ ਬਾਈ, ਦਸ ਮਹੀਨੇ।
ਠੀਕ ਆ, ਅੱਠ ਤਰੀਕ ਨੂੰ ਦਿਨ ਪੂਰਾ। ਬਾਕੀ ਕੱਦ ਚੈੱਕ ਕਰਾ ਦਿਓ ਬਾਈ ਵੀ ਕਿੱਡਾ ਕੁ।
ਲੈ ਬਾਈ, ਕੱਦ ਚੈੱਕ ਕਰ ਲਓ, ਫੁੱਲ ਵੱਡੀ ਆ, ਕੋਈ ਵੀਰ ਛੋਟੀ ਨਾ ਮੰਨਿਓ। ਬਾਕੀ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਇਹੀ ਬਾਈ ਇੱਕ ਦੋ ਪਸ਼ੂ ਰੱਖਦਾ ਹੁੰਦਾ ਬਾਈ। ਇੱਕ ਝੋਟੀ ਮੰਨ ਕੇ ਚਲੋ ਇੱਧਰ ਖੜੀ ਆ, ਇੱਕ ਇਹ।
ਬਾਈ ਖੇਤੀ ਘੱਟ ਆ ਗਈ, ਮੈਂ ਤਾਂ ਬਸ ਪਸ਼ੂ ਪਾਲ ਕੇ ਹੀ ਵੇਚਣ ਵਾਲਾ ਹਾਂ।
ਠੀਕ ਆ ਬਾਈ, ਪਸ਼ੂ ਪਾਲਕੀਆਂ ਬਾਈ ਕਹਿੰਦਾ ਮੇਰੇ ਕੋਲ ਖੇਤੀ ਘੱਟ ਆ, ਮੈਂ ਪਸ਼ੂ ਵੀ ਮੰਨ ਕੇ ਚਲੋ ਤਿਆਰ ਕਰਕੇ ਵੇਚ ਦੇਣਾ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।